ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Bhagwant mann ਤੇ ਮੈਂ ਇਸ ਵਕਤ ਦਿੱਲੀ ਦੇ ਵਿੱਚ ਪਹੁੰਚ ਚੁੱਕਿਆ ਤੇ ਕੱਲ ਨੂੰ ਪਾਰਲੀਮੈਂਟ, ਕਿਉਂਕਿ ਪਾਰਲੀਮੈਂਟ ਚੱਲ ਰਹੀ ਹੈ ਤੇ ਮੇਰਾ ਫਰਜ਼ ਬਣਦਾ ਕਿ ਮੈਂ ਉੱਥੇ ਜਾ ਕੇ ਲੋਕਾਂ ਦੇ ਮਸਲੇ ਮੈਂ ਉਠਾਵਾਂ। ਸੋ ਕੱਲ ਨੂੰ ਪਾਰਲੀਮੈਂਟ ਮੈਂ ਅਟੈਂਡ ਕਰੂੰਗਾ, ਉਸ ਤੋਂ ਬਾਅਦ ਫਿਰ ਪੰਜਾਬ ਨੂੰ ਚਾਲੇ ਪਾਵਾਂਗੇ। ਤੇ ਪਰਸੋਂ ਦਾ ਦਿਨ ਬਹੁਤ ਬੇਸਬਰੀ ਨਾਲ ਉਡੀਕਿਆ ਜਾ ਰਿਹਾ ਪੂਰੀ ਦੁਨੀਆ ਦੇ ਪੰਜਾਬੀਆਂ ਵੱਲੋਂ। ਮੈਂ ਧੰਨਵਾਦ ਕਰਦਾ australia ਦੇ ਵਿੱਚ ਜਿੰਨੇ ਵੀ ਦੋਸਤ ਮਿੱਤਰ ਮਿਲੇ ਔਰ ਜਿਨ੍ਹਾਂ ਨੇ ਫੰਕਸ਼ਨ ਵੀ ਅਟੈਂਡ ਕੀਤਾ ਤੇ ਜਿਨ੍ਹਾਂ ਦੇ ਵਿੱਚ ਸ਼ਿੰਕੂ ਨਾਭਾ, ਅਮਨ ਜੈਨ, ਲਾਲੀ ਔਰ ਗੁਰਜੰਟ ਹੋਰਾਂ ਨੂੰ ਮਿਲਿਆ ਨਹੀਂ ਗਿਆ, ਮਾਫੀ ਚਾਹੁੰਦੇ ਹਾਂ। ਤੇ ਬ੍ਰਿਸਬੇਨ ਵਾਲੇ ਮੁੰਡੇ ਸਾਰੇ, ਮਨਮੀਤ ਦੇ ਸਾਰੇ ਦੋਸਤ ਮਿੱਤਰ, ਉਦੋਂ ਤਾਂ ਖੈਰ ਲਾਈਵ ਆਪਾਂ ਕਰ ਹੀ ਦਿੱਤਾ ਸੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੈਰੀ ਵੈਰੀ ਐਕਸਾਈਟਡ ਤੇ ਜਿਸ ਤਰ੍ਹਾਂ ਦੇ ਰੁਝਾਨ ਆ ਰਹੇ ਨੇ, ਕਿਉਂਕਿ ਮੈਂ ਤਾਂ ਬਹੁਤ ਪਿੰਡ-ਪਿੰਡ ਵੀ ਜਾ ਕੇ ਰੈਲੀ ਅਟੈਂਡ ਕੀਤੀ, ਇਸ ਕਰਕੇ ਲੋਕ ਤਾਂ ਪਹਿਲਾਂ ਹੀ ਦੱਸ ਰਹੇ ਸੀ ਉਮੀਦ ਤੋਂ ਵੀ ਜ਼ਿਆਦਾ ਜਿਹੜੀਆਂ ਉਮੀਦ ਤੋਂ ਵੀ ਜ਼ਿਆਦਾ ਜਿਹੜੇ ਸੀਟਾਂ ਜਿਹੜੀਆਂ ਨੇ ਉਹ ਆਉਣਗੀਆਂ। ਔਰ ਇਸ ਵਕਤ ਮੈਂ ਦਿੱਲੀ ਹਾਂ ਤੇ ਹੁਣੀ ਏਅਰਪੋਰਟ ਤੋਂ ਮੈਂ ਜਾ ਰਿਹਾ ਤੇ ਕੱਲ ਨੂੰ ਪਾਰਲੀਮੈਂਟ ਅਟੈਂਡ ਕਰਕੇ ਮੈਂ ਵਾਪਸ ਆ ਜਾਊਂਗਾ, ਫਿਰ ਮਿਲਾਂਗੇ ਤੇ ਮੌਕੇ ਮੌਕੇ ਤੇ ਤੁਹਾਡੇ ਨਾਲ ਗੱਲਾਂ ਬਾਤਾਂ ਵੀ ਹੁੰਦੀਆਂ ਰਹਿਣਗੀਆਂ। ਬਹੁਤ ਸਾਰੇ ਮਿੱਤਰ ਇਸ ਵਕਤ ਕਮੈਂਟ ਕਰ ਰਹੇ ਨੇ ਜਿਨ੍ਹਾਂ ਚੋਂ ਮੈਂ ਕੁਝ ਪੜ੍ਹ ਸਕਦਾ। ਸਿੰਘ ਦੀਪ ਕਹਿੰਦਾ ਸਤਿ ਸ਼੍ਰੀ ਅਕਾਲ ਜੀ, ਵਿਕਰਮ ਵਿਜ ਵੀ ਆਈ ਜੀ ਸਤਿ ਸ਼੍ਰੀ ਅਕਾਲ ਬੁਲਾਉਂਦੇ। ਤੇ ਹੋਰ ਬਹੁਤ ਸਾਰੇ ਮਿੱਤਰ ਨੇ ਜਿਹੜੇ ਹੈਲੋ ਕਹਿ ਰਹੇ ਨੇ, ਸਤਿ ਸ਼੍ਰੀ ਅਕਾਲ ਬੁਲਾ ਰਹੇ ਨੇ, ਗੁੱਡ ਵਿਸ਼ੇਸ ਦੇ ਰਹੇ ਨੇ। ਤੇ ਬਹੁਤ ਸਾਰੀ ਦੁਨੀਆ ਦੇ ਵਿੱਚ ਜਿੱਥੇ ਵੀ ਤੁਸੀਂ ਬੈਠੇ ਹੋ, ਨੋ ਡਾਊਟ ਅਬਾਊਟ that ਕਿ ਤੁਸੀਂ ਹੌਸਲਾ ਵਧਾਉਂਦੇ ਰਹਿੰਦੇ ਹੋ ਸਮੇਂ-ਸਮੇਂ ਤੇ। ਬੜੇ ਸੰਕਟ ਇਹਨਾਂ ਨੇ ਸਾਡੇ ਤੇ ਝੁੱਲਣ ਦੀ ਕੋਸ਼ਿਸ਼ ਕੀਤੀ, ਬੜੇ ਇਲਜ਼ਾਮ ਲਾਏ ਗਏ, ਬੜਾ ਬੜਾ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਹੋਈਆਂ, ਪਰ ਤੁਹਾਡੀਆਂ ਤਾੜੀਆਂ 'ਚ, ਤੁਹਾਡੇ ਇਨਕਲਾਬ ਜਿੰਦਾਬਾਦ ਦੇ ਨਾਅਰਿਆਂ 'ਚ, ਤੁਹਾਡਾ ਐਪਰੀਸ਼ੀਏਸ਼ਨ ਦੇ ਕਮੈਂਟਾਂ 'ਚ ਕਦੇ ਕਮੀ ਨਹੀਂ ਆਈ। ਬਸ ਉਹਨਾਂ ਕਰਕੇ ਸਾਡਾ ਵੀ ਹੌਸਲਾ ਜਿਹੜਾ ਉਹ ਬਣਿਆ ਰਿਹਾ ਤੇ ਬਣਿਆ ਰਹੂਗਾ। ਤੇ ਹੁੰਦਾ ਹੈ ਤਾਂ ਜਦੋਂ ਕੁਰਸੀਆਂ ਖਿਸਕਦੀਆਂ ਹੋਣ ਤਾਂ ਫਿਰ ਆਬਵੀਅਸਲੀ ਰੌਲਾ ਤਾਂ ਪਾਉਣਗੇ ਪਾਉਣਗੇ ਉਹ। ਸੋ ਆਮ ਲੋਕ ਸੱਤਾ 'ਚ ਆ ਰਹੇ ਨੇ, ਬੇਰੁਜ਼ਗਾਰਾਂ ਨੂੰ ਸੱਤਾ ਮਿਲ ਰਹੀ ਹੈ, ਕਿਸਾਨ ਸੱਤਾ 'ਚ ਆ ਰਹੇ ਨੇ, ਧੀਆਂ ਭੈਣਾਂ ਜਿਨ੍ਹਾਂ ਦੀਆਂ ਇੱਜ਼ਤਾਂ ਇਹਨਾਂ ਨੇ ਗਲੀਆਂ 'ਚ ਰੋਲਤੀਆਂ ਉਹ ਸੱਤਾ 'ਚ ਆ ਰਹੀਆਂ ਨੇ, ਦੁਕਾਨਦਾਰ ਸੱਤਾ 'ਚ ਆ ਰਿਹਾ, ਵਪਾਰੀ ਸੱਤਾ 'ਚ ਆ ਰਿਹਾ, ਮੈਂ ਕਹੂੰਗਾ ਕਿ ਪੰਜਾਬ ਸੱਤਾ 'ਚ ਆ ਰਿਹਾ। ਪਹਿਲੀ ਵਾਰ ਲੋਕ ਜਿੱਤ ਰਹੇ ਨੇ ਤੇ ਲੀਡਰ ਹਾਰ ਰਹੇ ਨੇ। ਅਕਸਰ ਇਦਾਂ ਹੁੰਦਾ ਸੀ ਪਹਿਲਾਂ ਕਿ ਲੀਡਰ ਜਿੱਤ ਜਾਂਦੇ ਸੀ ਤੇ ਲੋਕ ਹਾਰ ਜਾਂਦੇ ਸੀ। ਸੋ ਪਲੇਨ ਦੇ ਵਿੱਚ ਬਹੁਤ ਸਾਰੇ ਪੰਜਾਬੀ ਮਿਲੇ, ਉਹਨਾਂ ਨੇ ਵੀ ਗੁੱਡ ਵਿਸ਼ੇਸ ਦਿੱਤੀਆਂ ਤੇ ਮੈਂ ਧੰਨਵਾਦ ਕਰਦਾ ਸਾਰਿਆਂ ਦਾ। ਬਹੁਤ ਬਹੁਤ ਮਿਹਰਬਾਨੀ, ਮਿਲਦੇ ਰਵਾਂਗੇ। ਇੰਤਜ਼ਾਰ ਕਰਦੇ ਹਾਂ ਪਰਸੋਂ ਦਾ ਤੇ ਹੋਪ ਫॉर the best, ਕਿਉਂਕਿ ਉਮੀਦਾਂ ਤੇ ਦੁਨੀਆ ਕਾਇਮ ਹੈ, ਉਮੀਦ ਪੂਰੀ ਹੈ। ਇਨਕਲਾਬ ਜਿੰਦਾਬਾਦ।